ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ, ਅੱਜ ਮੈਂ ਤੁਹਾਡੀ ਕਚਹਿਰੀ ਵਿੱਚ ਇੱਕ ਘੋੜੀ ਲੈ ਕੇ ਹਾਜ਼ਰ ਹੋਈ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਅਗਰ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਓ, ਆਪਾਂ ਸ਼ੁਰੂ ਕਰਦੇ ਹਾਂ ਘੋੜੀ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਅਸਾਂ ਪਾਂਧੇ ਦੀ ਹੱਟ ਪਰ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਅਸਾਂ ਪਾਂਧੇ ਦੀ ਹੱਟ ਪਰ ਵੇਖਿਆ ਸੀ। ਸਾਹਾ ਸੁਧਾਵੇ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਸਾਹਾ ਸਦਾਵੇ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਸੁਨਿਆਰੇ ਦੀ ਹੱਟ ਪਰ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਸੁਨਿਆਰੇ ਦੀ ਹੱਟ ਪਰ ਵੇਖਿਆ ਸੀ। ਗਹਿਣੇ ਘੜਾਵੇ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਗਹਿਣੇ ਘੜਾਵੇ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਅਸਾਂ ਦਰਜੀ ਦੀ ਹੱਟ ਪਰ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਅਸਾਂ ਦਰਜੀ ਦੀ ਹੱਟ ਪਰ ਵੇਖਿਆ ਸੀ। ਵਰੀ ਉਹ ਸੁਆਵੇ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਵਰੀ ਉਹ ਸੁਆਵੇ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਲਲਾਰੀ ਦੀ ਹੱਟ ਪਰ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਲਲਾਰੀ ਦੀ ਹੱਟ ਪਰ ਵੇਖਿਆ ਸੀ।
ਚੀਰਾ ਰੰਗਾ ਵੇ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਚੀਰਾ ਰੰਗਾ ਵੇ ਮੇਰਾ ਨਿੱਕੜਾ ਜਿਹਾ ਨੀ, ਅੱਖ ਮੋਟੀ ਨੱਕ ਤਿੱਖੜਾ ਜਿਹਾ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਮਹਿਲਾਂ ਚੋਂ ਉਤਰੀ ਚਤਰ ਬੰਨੋ ਨੀ, ਕਿਸੇ ਮੇਰਾ ਵੀ ਬੰਨੜਾ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਅਸਾਂ ਮੋਚੀ ਦੀ ਹੱਟ ਪਰ ਵੇਖਿਆ ਸੀ। ਵੇਖਿਆ ਸੀ ਨੀ ਭੈਣਾ ਵੇਖਿਆ ਸੀ, ਅਸਾਂ ਮੋਚੀ ਦੀ ਹੱਟ ਪਰ ਵੇਖਿਆ ਸੀ। ਜੋੜਾ ਸਵਾਵੇਂ ਮੇਰਾ ਨਿੱਕੜਾ ਜਿਹਾ ਨੀ, ਉਹਦੀ ਅੱਖ ਮੋਟੀ ਨੱਕ ਤਿੱਖੜਾ ਜਿਹਾ। ਜੋੜਾ ਸਵਾਵੇਂ ਮੇਰਾ ਨਿੱਕੜਾ ਜਿਹਾ ਨੀ, ਅੱਖ ਮੋਟੀ ਨੱਕ।